ਲੱਗ ਗਈ ਹੈ, ਜਾਂ ਤੁਹਾਡੀ ਸਕਿਨ ਲੂਜ਼ ਹੋਣੀ ਸ਼ੁਰੂ ਹੋ ਗਈ ਹੈ, ਜਾਂ ਤੁਹਾਡੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ, ਜਾਂ ਕਾਲਾਪਨ ਆ ਗਿਆ, ਜਾਂ ਸਕਿਨ ਤੇ ਚਮਕ ਨਹੀਂ ਹੈਗੀ, ਜਾਂ ਸਕਿਨ ਤੇ ਗਲੋ ਨਹੀਂ ਹੈਗਾ, ਜਾਂ ਸਕਿਨ ਤੁਹਾਡੀ ਕਾਲੀ ਪੈ ਚੁੱਕੀ ਹੈ, ਟੈਨਿੰਗ ਆ ਚੁੱਕੀ ਹੈ, ਤੇ ਇਹ ਵਾਲਾ ਜਿਹੜਾ ਫੇਸ ਵਾਸ਼ ਹੈ ਨਾ, ਸਮਰ ਫੇਸ ਵਾਸ਼, ਤੁਹਾਡੇ ਨਾਲ ਮੈਂ ਲੱਗੀ ਹਾਂ ਸ਼ੇਅਰ ਕਰਨ ਵਾਸਤੇ। ਵੀਡੀਓ ਤੁਸੀਂ ਪੂਰੀ ਦੇਖਣਾ। ਇਸ ਫੇਸ ਵਾਸ਼ ਨੂੰ ਕਰਕੇ ਤੁਸੀਂ ਆਪਣੀ ਸਕਿਨ ਨੂੰ ਚਮਕਾ ਸਕਦੇ ਹੋ। ਅਗਰ ਹਰ ਰੋਜ਼ ਸਵੇਰੇ ਕਰ ਲੈਂਦੇ ਹੋ, ਚਾਹੇ ਰਾਤ ਨੂੰ ਕਰ ਲੈਂਦੇ ਹੋ, ਸਕਿਨ ਤੁਹਾਡੀ ਦੁੱਧ ਵਾਂਗ ਚਮਕ ਜਾਏਗੀ। ਬਸ ਇਹ ਤੁਸੀਂ ਬੜੇ ਹੀ ਧਿਆਨ ਨਾਲ ਵੀਡੀਓ ਦੇਖ ਕੇ ਕਿਹੜੀਆਂ ਚੀਜ਼ਾਂ ਪੈਣੀਆਂ ਨੇ ਇਸ ਦੁੱਧ ਦੇ ਵਿੱਚ ਤੇ ਜਿਹਦੇ ਨਾਲ ਤੁਸੀਂ ਫੇਸ ਵਾਸ਼ ਕਰ ਸਕਦੇ ਹੋ। ਸਮਰ ਫੇਸ ਵਾਸ਼ ਹੈ, ਸਪੈਸ਼ਲ ਫੇਸ ਵਾਸ਼ ਉਹਨਾਂ ਲਈ ਜਿਨ੍ਹਾਂ ਦੀ ਸਕਿਨ ਲੂਜ਼ ਹੋ ਗਈ ਹੈ, ਜਿਨ੍ਹਾਂ ਦੀ ਸਕਿਨ ਜਿਹੜੀ ਇੱਕਦਮ ਨਾ ਪਤਲੀ ਪੈ ਚੁੱਕੀ ਹੈ। ਕਈ ਭੈਣਾਂ ਦੇ ਆਏ ਸੀਗੇ ਮੈਸੇਜ, ਸਾਡੀ ਸਕਿਨ ਜਿਹੜੀ ਢਿੱਲੀ ਪੈ ਗਈ ਹੈ ਤੇ ਸਾਡੀ ਸਕਿਨ ਜਿਹੜੀ ਸੈਂਸਿਟਿਵ ਹੈ, ਸਾਨੂੰ ਕੋਈ ਮਤਲਬ ਕੋਈ ਚੀਜ਼ ਜਿਹੜੀ ਹੈ ਨਾ ਸੂਟ ਨਹੀਂ ਕਰਦੀ ਹੈਗੀ, ਹੈ ਨਾ, ਤੇ ਜਲਦੀ ਹੀ ਸਾਡੀ ਸਕਿਨ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਹ ਵਾਲਾ ਜਿਹੜਾ ਫੇਸ ਵਾਸ਼ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ, ਇਸ ਫੇਸ ਵਾਸ਼ ਦੇ ਨਾਲ ਅਗਰ ਤੁਸੀਂ ਡੇਲੀ ਸ਼ਾਮ ਸਵੇਰੇ ਫੇਸ ਵਾਸ਼ ਕਰਦੇ ਹੋ, ਤੁਹਾਡੀ ਸਕਿਨ ਇੱਕਦਮ ਗੋਰੀ ਚਿੱਟੀ ਤੇ ਇੱਕਦਮ ਮੁਲਾਇਮ ਹੋ ਜਾਵੇਗੀ। ਚਲੋ ਜੀ, ਵੀਡੀਓ ਤੁਸੀਂ ਪੂਰੀ ਦੇਖੋ। ਚੱਲਦੇ ਹਾਂ ਪਹਿਲਾਂ ਆਪਾਂ ਪ੍ਰੋਸੈਸ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤੇ ਪੂਰੀ ਵੀਡੀਓ ਦੇਖਣਾ। ਤੇ ਲਓ ਜੀ, ਆਪਾਂ ਕਰਦੇ ਹਾਂ ਸਟਾਰਟਿੰਗ ਫੇਸ ਵਾਸ਼ ਦੀ। ਪਹਿਲਾਂ ਤੁਸੀਂ ਸਾਫ਼ ਕਟੋਰੀ ਲੈ ਲਓ, ਚਾਹੇ ਤੁਸੀਂ ਇਸ ਨੂੰ ਬਣਾ ਕੇ ਰੱਖ ਲੈਣਾ ਹੈ, ਚਾਹੇ ਤੁਸੀਂ ਡੇਲੀ ਡੇਲੀ ਆਪਣੇ ਹੱਥ ਤੇ ਪਾ ਕੇ ਹੀ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰ ਸਕਦੇ ਹੋ ਜਦੋਂ ਵੀ ਤੁਸੀਂ ਫੇਸ ਵਾਸ਼ ਕਰਨਾ ਹੋਵੇ। ਚਲੋ ਠੀਕ ਹੈ ਜੀ, ਪਹਿਲੀ ਚੀਜ਼ ਆਪਾਂ ਕੀ ਲੈਣੀ ਹੈ? ਪਹਿਲੀ ਲੈਣੀ ਆਪਾਂ ਵੇਸਣ, ਠੀਕ ਹੈ ਜੀ। ਵੇਸਣ ਜਿਹੜਾ ਆਮ ਆਪਣੇ ਕਿਚਨ ਵਿੱਚ ਹੁੰਦਾ ਹੈ, ਉਹ ਲੈਣਾ ਹੈ, ਠੀਕ ਹੈ। ਆਪਾਂ ਉਨਾ ਕੁ ਬਣਾਉਣਾ ਜਿੰਨਾ ਕੁ ਮੈਂ ਇਸਤੇਮਾਲ ਕਰਨਾ ਹੈ, ਕਿਉਂਕਿ ਮੈਂ ਬਣਾ ਕੇ ਦੇਖੋ ਡੱਬੀਆਂ 'ਚ ਪਾ ਕੇ ਮੈਂ ਰੱਖਿਆ ਹੋਇਆ ਹੈ। ਜਦੋਂ ਵੀ ਮੈਂ ਫੇਸ ਵਾਸ਼ ਕਰਦੀ ਹਾਂ ਤੇ ਇਹ ਚੀਜ਼ਾਂ ਪਾ ਕੇ ਮੈਂ ਆਪਣਾ ਫੇਸ ਜਿਹੜਾ ਵਾਸ਼ ਕਰ ਲੈਂਦੀ ਹਾਂ, ਠੀਕ ਹੈ। ਇਹ ਸਮਰ ਸਪੈਸ਼ਲ ਤੇ ਝੁਰੜੀਆਂ ਲਈ ਹੈ, ਜਿਨ੍ਹਾਂ ਦੀ ਸਕਿਨ ਲੂਜ਼ ਹੋ ਚੁੱਕੀ ਹੈ, ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ, ਠੀਕ ਹੈ। ਤੁਸੀਂ ਲੈਣਾ ਜੀ ਵੇਸਣ। ਦੂਸਰੀ ਚੀਜ਼ ਤੁਸੀਂ ਕੀ ਲੈਣੀ, ਇਹ ਹੈਗਾ ਇਹ ਅਲਸੀ ਦਾ ਪਾਊਡਰ, ਠੀਕ ਹੈ। ਅਲਸੀ ਜਿਹੜੀ ਹੁੰਦੀ ਹੈ ਪੀਸ ਕੇ ਉਹ ਮੈਂ ਇਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ। ਅਲਸੀ ਦੇ ਨਾਲ ਹੀ ਤੁਹਾਡੀ ਸਕਿਨ ਜਿਹੜੀ ਟਾਈਟ ਹੋਵੇਗੀ। ਵੇਸਣ ਤੁਹਾਡੀ ਸਕਿਨ ਨੂੰ ਬ੍ਰਾਈਟ ਕਰੇਗਾ ਤੇ ਇਹ ਗੋਰਾ ਚਿੱਟਾ ਕਰੇਗਾ, ਔਰ ਜਿਹੜੀ ਅਲਸੀ ਹੈ ਨਾ, ਇਹ ਤੁਹਾਡੀ ਸਕਿਨ ਨੂੰ ਟਾਈਟ ਕਰੇਗੀ, ਠੀਕ ਹੈ। ਇਹ ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ ਅਲਸੀ ਜਿਹੜੀ ਇਹਦੇ ਨਾਲੇ ਤੁਹਾਡੀ ਸਕਿਨ ਤੇ ਇੱਕ ਚਮਕ ਲੈ ਕੇ ਆਵੇਗੀ, ਇੱਕ ਨੂਰ ਲੈ ਕੇ ਆਵੇਗੀ, ਜਿਹੜਾ ਸਾਨੂੰ ਚਾਹੀਦਾ, ਠੀਕ ਹੈ ਜੀ। ਤੇ ਦੂਸਰਾ ਇਹਦੇ ਵਿੱਚ ਕੀ ਪਾਣਾ ਹੈ? ਥੋੜਾ ਜਿਹਾ ਆਪਾਂ ਪਾਣਾ ਹਨੀ, ਠੀਕ ਹੈ ਜੀ। ਹਨੀ ਜਿਹੜਾ ਸਾਡੀ ਸਕਿਨ ਤੇ ਜਿਹੜੀ ਮਤਲਬ ਕਿ ਕਈ ਵਾਰ ਹੁੰਦਾ ਸਾਡੀ ਸਕਿਨ ਤੇ ਨਾ ਮਤਲਬ ਕਿ ਡੈਡ ਸਕਿਨ ਹੋਈ ਹੁੰਦੀ ਹੈ, ਸਕਿਨ ਤੇ ਇੱਕ ਮਤਲਬ ਕਿ ਗਲੋ ਨਹੀਂ ਹੁੰਦਾ, ਸਕਿਨ ਨੇ ਜਿਹੜੀ ਹੈ ਨਾ ਸਾਡੀ ਮਤਲਬ ਕਿ ਇੱਕਦਮ ਉਹ ਹੁੰਦਾ ਹੈ ਕਿ ਜਿਵੇਂ ਮੰਨ ਲਓ ਸਕਿਨ ਮੁਰਝਾਈ ਜਿਹੀ ਨਹੀਂ ਹੁੰਦੀ, ਉਸ ਤਰੀਕੇ ਦੀ ਹੁੰਦੀ, ਤੇ ਇਹ ਉਹਨੂੰ ਠੀਕ ਕਰਦਾ ਹੈ। ਇਹਦੇ ਵਿੱਚ ਪਾ ਲਿਆ ਆਪਾਂ, ਦੇਖੋ ਅੱਧਾ ਅੱਧੇ ਤੋਂ ਵੀ ਘੱਟ ਚਮਚਾ ਆਪਾਂ ਪਾ ਲਿਆ, ਜਾਣੀ ਕਿ ਪੰਜ ਛੇ ਬੂੰਦਾਂ ਹੋਣੀਆਂ ਨੇ ਇਹਦੀਆਂ।
ਸ਼ਹਿਦ ਦੀਆਂ, ਹਨੀ ਦੀਆਂ ਜਾਣੀ ਕਿ। ਫਿਰ ਤੁਸੀਂ ਪਾਣਾ ਇਹਦੇ ਵਿੱਚ ਕੱਚਾ ਦੁੱਧ, ਠੀਕ ਹੈ ਜੀ। ਕੱਚਾ ਦੁੱਧ ਤੁਸੀਂ ਫਰਿੱਜ ਵਿੱਚੋਂ ਠੰਡਾ ਠੰਡਾ ਦੁੱਧ ਲੈਣਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਚੀਜ਼ਾਂ ਨੂੰ ਕਰ ਲੈਣਾ ਹੈ ਮਿਕਸ। ਇਹ ਚੀਜ਼ਾਂ ਤੁਸੀਂ ਮੰਨ ਲਓ ਵੇਸਣ ਔਰ ਅਲਸੀ ਜਿਹੜੀ ਹੈ ਇਕੱਠੀ ਵੀ ਡੱਬੀ 'ਚ ਪਾ ਕੇ ਰੱਖ ਸਕਦੇ ਹੋ। ਜਦੋਂ ਵੀ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਨਾ ਹੋਵੇ, ਥੋੜਾ ਜਿਹਾ ਹੱਥ ਤੇ ਪਾਊਡਰ ਪਾਇਆ, ਜੇ ਦੁੱਧ ਹੈ ਤਾਂ ਦੁੱਧ ਮਿਕਸ ਕਰ ਲਿਆ, ਜੇ ਗੁਲਾਬ ਜਲ ਹੈ ਗੁਲਾਬ ਜਲ ਮਿਕਸ ਕਰ ਲਿਆ, ਜੇ ਦਹੀਂ ਹੈਗੀ ਦਹੀਂ ਮਿਕਸ ਕਰ ਲਓ। ਸਵੇਰੇ ਔਰ ਸ਼ਾਮ ਦੋ ਟਾਈਮ, ਠੀਕ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਔਰ ਸਵੇਰੇ ਜਦੋਂ ਤੁਸੀਂ ਫੇਸ ਨੂੰ ਵਾਸ਼ ਕਰਦੇ ਹੋ, ਤੇ ਹੋ ਸਕੇ ਦੁਪਹਿਰ ਨੂੰ ਵੀ ਫੇਸ ਵਾਸ਼ ਕਰਿਆ ਕਰੋ। ਜਿਹੜੀ ਵੀ ਧੂੜ ਮਿੱਟੀ, ਜਿਹੜੀ ਵੀ ਸੂਰਜ ਦੀਆਂ ਕਿਰਨਾਵਾਂ ਸਾਡੇ ਚਿਹਰੇ ਤੇ ਡੈਮੇਜ ਕੀਤੀ ਹੁੰਦੀ ਸਾਡੀ ਸਕਿਨ ਨੂੰ, ਉਹ ਜਿਹੜੀ ਹੈ ਰਿਮੂਵ ਕਰ ਦਿੰਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਪੈਕ ਬਣਾ ਕੇ ਰੈਡੀ ਕਰ ਲੈਣਾ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ, ਹੱਥ ਤੇ ਵੀ ਪਾ ਕੇ ਬਣਾ ਸਕਦੇ ਹੋ, ਕੌਲੀ 'ਚ ਵੀ ਪਾ ਕੇ ਬਣਾ ਸਕਦੇ ਹੋ। ਤੁਸੀਂ ਜਦੋਂ ਵੀ ਫੇਸ ਨੂੰ ਵਾਸ਼ ਕਰਨਾ ਹੈ, ਦੇਖੋ ਇਸ ਤਰੀਕੇ ਨਾਲ ਤੁਸੀਂ ਇਹ ਵਾਲਾ ਫੇਸ ਵਾਸ਼ ਜਿਹੜਾ ਤੁਸੀਂ ਕਰਨਾ ਹੈ, ਠੀਕ ਹੈ। ਪੰਜ ਮਿੰਟ ਤੁਸੀਂ ਇਸ ਦੀ ਮਸਾਜ ਕਰਨੀ ਹੈ। ਤੁਹਾਡੀ ਸਕਿਨ ਜਿਹੜੀ ਹੈ ਦਿਨ ਬ ਦਿਨ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਸਕਿਨ ਤੇ ਇੱਕ ਚਮਕ ਆਉਣੀ ਸ਼ੁਰੂ ਹੋ ਜਾਏਗੀ, ਕਿਉਂਕਿ ਜਿਹੜੀ ਇਹ ਹੁੰਦੀ ਹੈ ਨਾ ਅਲਸੀ, ਇਹਦੇ ਵਿੱਚ ਹੁੰਦਾ ਹੈ ਓਮੇਗਾ ਥ੍ਰੀ। ਓਮੇਗਾ ਥ੍ਰੀ ਹੁੰਦਾ ਜਿਹੜੀ ਸਾਡੀ ਸਕਿਨ ਦੇ ਦਾਗ ਧੱਬਿਆਂ ਨੂੰ ਠੀਕ ਕਰਦਾ, ਸਾਡੀ ਸਕਿਨ ਤੇ ਅਜੇ ਝੁਰੜੀਆਂ ਆਣੀਆਂ ਨੇ ਉਹਨਾਂ ਨੂੰ ਰੋਕਥਾਮ ਕਰਦਾ, ਜੇ ਸਕਿਨ ਤੇ ਸਾਡੇ ਤੇ ਛਾਈਆਂ ਨੇ, ਪਿਗਮੈਂਟੇਸ਼ਨ ਨੇ, ਦਾਗ ਧੱਬੇ ਨੇ, ਉਹਨਾਂ ਨੂੰ ਠੀਕ ਕਰਨ ਵਿੱਚ ਬਹੁਤ ਕਾਰਗਰ ਹੁੰਦਾ ਹੈ ਓਮੇਗਾ ਥ੍ਰੀ। ਚਾਹੇ ਤਾਂ ਇਹਦੀ ਜੈਲੀ ਵੀ ਬਣਾ ਕੇ ਤੁਸੀਂ ਰੱਖ ਸਕਦੇ ਹੋ, ਫੇਸ ਪੈਕ ਜਿਹਾ ਹੁੰਦਾ ਹੈ ਜੈਲੀ, ਮਤਲਬ ਕਿ ਸਾਬਤ ਦਾਣੇ ਤੁਸੀਂ ਉਬਾਲ ਕੇ ਇਹਦੀ ਜੈਲੀ ਜੀ ਬਣਾ ਕੇ ਉਹ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ, ਫੇਸ ਤੇ ਲਗਾ ਸਕਦੇ ਹੋ ਪੰਦਰਾਂ ਤੋਂ ਵੀਹ ਮਿੰਟ। ਇਸ ਤਰੀਕੇ ਨਾਲ ਤੁਸੀਂ ਫੇਸ ਮਸਾਜ ਵੀ ਕਰ ਸਕਦੇ ਹੋ। ਤੇ ਸਾਡਾ ਡੋਗੀ ਪਿੱਛੇ ਦੇਖੋ ਕੀ ਕਰ ਰਿਹਾ ਹੈ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਫੇਸ ਮਸਾਜ ਕਰ ਲੈਣਾ ਹੈ। ਆਹ ਦੇਖੋ, ਮਸਾਜ ਕਰਨੀ ਹੈ ਪੰਜ ਮਿੰਟ। ਤੁਸੀਂ ਜਦੋਂ ਮਸਾਜ ਕਰੋਗੇ ਨਾ, ਤੁਹਾਡੀ ਸਾਰੀ ਜਿਹੜੀ ਡੈਡ ਸਕਿਨ ਹੈ ਰਿਮੂਵ ਹੋ ਜਾਵੇਗੀ, ਸਕਿਨ ਦਾ ਕਾਲਾਪਨ ਜਿਹੜਾ ਸਾਰਾ ਹੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ, ਸਕਿਨ ਤੇ ਦਾਗ ਧੱਬੇ, ਸਕਿਨ ਤੇ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਤੁਹਾਡੀ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਣੀ ਹੈ। ਦੇਖੋ, ਸਕਿਨ ਤੇ ਇੱਕ ਗਲੋ ਆਉਣਾ ਸ਼ੁਰੂ ਹੋ ਜਾਣਾ, ਨੈਚੁਰਲ ਜਿਹਾ ਗਲੋ ਹੁੰਦਾ ਜਿਹੜਾ। ਇਸ ਤਰੀਕੇ ਨਾਲ ਤੁਸੀਂ ਕਰਨਾ ਹੈ ਸਕਿਨ ਦੀ ਕੇਅਰ। ਆਹ ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਜਦੋਂ ਤੁਸੀਂ ਮਸਾਜ ਕਰੋਗੇ ਨਾ ਚਿਹਰੇ ਦੀ, ਸਾਰੀ ਡੈਡ ਸਕਿਨ ਰਿਮੂਵ ਹੋ ਜਾਵੇਗੀ, ਕਾਲਾਪਨ ਸਕਿਨ ਦਾ ਉਹ ਠੀਕ ਹੋਣਾ ਸ਼ੁਰੂ ਹੋ ਜਾਵੇਗਾ ਔਰ ਸਕਿਨ ਜਿਹੜੀ ਤੁਹਾਡੀ ਗੋਰੀ ਚਿੱਟੀ ਹੋਣੀ ਸ਼ੁਰੂ ਹੋ ਜਾਵੇਗੀ। ਆਹ ਦੇਖੋ, ਬਹੁਤ ਵਧੀਆ ਫੇਸ ਵਾਸ਼ ਹੈ, ਸਮਰ ਸਪੈਸ਼ਲ ਫੇਸ ਵਾਸ਼ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਬਸ ਦੁੱਧ 'ਚ ਇਹ ਦੋ ਚੀਜ਼ਾਂ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਨੂੰ ਚਮਕਾ ਸਕਦੇ ਹੋ ਤੇ ਬ੍ਰਾਈਟ ਬਣਾ ਸਕਦੇ ਹੋ, ਠੀਕ ਹੈ। ਮੈਂ ਚਾਹੇ ਤਾਂ ਸਿੰਕ ਦੇ ਕੋਲ ਵੀ ਕਰ ਸਕਦੀ ਸੀ, ਮੈਂ ਕਿਹਾ ਚਲੋ ਬਾਹਰ ਨਾ ਰੋਸ਼ਨੀ ਬੜੀ ਪੈ ਰਹੀ ਸੀ ਤੇ ਕੁਛ ਨਜ਼ਰ ਜਿਹਾ ਨਹੀਂ ਸੀ ਆ ਰਿਹਾ, ਧੁੱਪ ਵੀ ਬਹੁਤ ਜ਼ਿਆਦਾ ਸੀਗੀ, ਤੇ ਮੈਂ ਕਿਹਾ ਚਲੋ ਮੈਂ ਇੱਥੇ ਹੀ ਤੁਹਾਨੂੰ ਦੱਸ ਦਿੰਦੀ, ਫਿਰ ਮੈਂ ਫੇਸ ਨੂੰ ਵਾਸ਼ ਕਰ ਆਵਾਂਗੀ।
ਤੇ ਇਹ ਵਾਲਾ ਤੁਸੀਂ ਫੇਸ ਵਾਸ਼ ਜਿਹੜਾ ਜ਼ਰੂਰ ਕਰਿਆ ਕਰੋ। ਦੇਖੋ, ਇਸ ਤਰੀਕੇ ਨਾਲ ਜਦੋਂ ਤੁਸੀਂ ਕਰੋਗੇ ਨਾ, ਸਕਿਨ ਜਿਹੜੀ ਤੁਹਾਡੀ ਇੱਕਦਮ ਮੁਲਾਇਮ, ਇੱਕਦਮ ਗੋਰੀ ਚਿੱਟੀ ਤੇ ਇੱਕਦਮ ਹੀ ਤੁਹਾਡੀ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਣੀ ਜਦੋਂ ਤੁਸੀਂ ਇਸ ਤਰੀਕੇ ਨਾਲ ਇਹ ਵਾਲਾ ਫੇਸ ਵਾਸ਼ ਕੀਤਾ। ਆਹ ਦੇਖੋ, ਬਹੁਤ ਵਧੀਆ ਫੇਸ ਵਾਸ਼ ਹੈ। ਚਲੋ ਜੀ, ਮੈਂ ਚਿਹਰੇ ਨੂੰ ਵਾਸ਼ ਕਰਕੇ ਆਨੀ, ਤੁਸੀਂ ਦੇਖਣਾ ਕਿੰਨੀ ਚਮਕ ਆਈ ਚਿਹਰੇ ਤੇ, ਕਿੰਨਾ ਗਲੋ ਕਰ ਆਈ ਹਾਂ। ਯਕੀਨ ਮੰਨਿਓ, ਫੇਸ ਇੰਨਾ ਚਮਕ ਰਿਹਾ, ਇੰਨਾ ਗਲੋ ਆਇਆ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਕੈਮੀਕਲ ਵਾਲਾ ਸੋਪ, ਕੋਈ ਵੀ ਕੈਮੀਕਲ ਵਾਲਾ ਮੈਂ ਜਿਹੜਾ ਫੇਸ਼ੀਅਲ ਹੁੰਦਾ ਹੈ ਜਾਂ ਫੇਸ ਵਾਸ਼ ਹੁੰਦਾ, ਸੌਰੀ, ਮੈਂ ਇਸਤੇਮਾਲ ਨਹੀਂ ਕਰਦੀ ਹੈਗੀ। ਇਹ ਦੇਖੋ, ਨੈਚੁਰਲ ਫੇਸ ਵਾਸ਼ ਨੇ ਤੇ ਚਮਕ ਆ ਗਈ ਚਿਹਰੇ ਤੇ, ਇੱਕਦਮ ਚਿਹਰਾ ਮੁਲਾਇਮ ਹੋ ਗਿਆ। ਜਿੱਦਾਂ ਰੂੰ ਹੁੰਦੀ ਹੈ ਨਾ, ਇਸ ਤਰੀਕੇ ਨਾਲ ਮਖਮਲੀ ਚਿਹਰਾ ਹੋ ਗਿਆ ਹੈ। ਅਗਰ ਤੁਸੀਂ ਵੀ ਇਸ ਫੇਸ ਵਾਸ਼ ਨੂੰ ਡੇਲੀ ਇਸਤੇਮਾਲ ਕਰਦੇ ਹੋ ਸ਼ਾਮ ਸਵੇਰੇ, ਤੁਹਾਡਾ ਚਿਹਰਾ ਵੀ ਚਮਕ ਜਾਏਗਾ ਔਰ ਜਿਹੜੇ ਰਿੰਕਲ ਆ ਗਏ ਟਾਈਮ ਤੋਂ ਪਹਿਲਾਂ, ਝੁਰੜੀਆਂ ਆ ਗਈਆਂ ਨੇ, ਤੁਹਾਡਾ ਸਕਿਨ ਇੱਕਦਮ ਸਾਫ਼ ਸੁਥਰੀ ਤੇ ਇੱਕਦਮ ਗਲੋਇੰਗ ਹੋ ਜਾਵੇਗੀ। ਬਹੁਤ ਵਧੀਆ ਇਹ ਫੇਸ ਵਾਸ਼ ਹੈ। ਜਿਹੜੀ ਅਲਸੀ ਹੁੰਦੀ ਹੈ ਨਾ ਪੀਸੀ ਹੋਈ ਅਲਸੀ, ਸਾਡੇ ਚਿਹਰੇ ਨੂੰ ਚਮਕਾ ਦਿੰਦੀ ਹੈ। ਇਸ ਤਰੀਕੇ ਨਾਲ ਤੁਸੀਂ ਦੁੱਧ ਦੇ ਵਿੱਚ ਸਿਰਫ ਵੇਸਣ, ਅਲਸੀ, ਥੋੜਾ ਜਿਹਾ ਹਨੀ ਮਿਕਸ ਕਰਕੇ ਤੁਸੀਂ ਇਸ ਤਰੀਕੇ ਨਾਲ ਫੇਸ ਨੂੰ ਵਾਸ਼ ਕਰਦੇ ਹੋ ਸ਼ਾਮ ਸਵੇਰੇ, ਤੁਹਾਡਾ ਚਿਹਰਾ ਦੇਖੋ ਕਿੰਨਾ ਚਮਕ ਜਾਏਗਾ, ਦਿਨ ਬ ਦਿਨ ਗਲੋ ਆਏਗਾ। ਤੁਹਾਨੂੰ ਆਂਢੀ ਗੁਆਂਢੀ ਵੀ ਪੁੱਛਣਗੇ ਤੁਸੀਂ ਚਿਹਰੇ ਤੇ ਐਸਾ ਕੀ ਲਗਾਉਂਦੇ, ਤੇ ਚਿਹਰਾ ਤੁਹਾਡਾ ਜਿਹੜਾ ਚੰਨ ਵਾਂਗੂ ਚਮਕ ਰਿਹਾ ਹੈ, ਠੀਕ ਹੈ। ਆਪਣੇ ਆਪ ਨੂੰ ਤੁਸੀਂ ਦੇਖ ਦੇਖ ਕੇ ਖੁਸ਼ ਹੋਵੋਗੇ ਕਿ ਵਾਕਈ ਸਾਡੇ ਚਿਹਰੇ 'ਤੇ ਬਹੁਤ ਜ਼ਿਆਦਾ ਫਰਕ ਆ ਚੁੱਕਾ ਹੈ, ਠੀਕ ਹੈ। ਟੈਨਿੰਗ ਆ ਗਈ ਜਾਂ ਗਲੇ ਤੇ ਟੈਨਿੰਗ ਆ ਗਈ ਜਾਂ ਬਾਹਾਂ ਤੇ ਆ ਗਈ, ਇਸ ਤਰੀਕੇ ਦੇ ਬਾਹਾਂ ਤੇ ਵੀ ਕਰ ਸਕਦੇ ਹੋ, ਗਲੇ ਤੇ ਵੀ ਨਹਾਉਣ ਤੋਂ ਪਹਿਲਾਂ ਤੁਸੀਂ ਸਾਰੀ ਸਕਿਨ ਤੇ ਆਪਣੇ ਕਰ ਸਕਦੇ ਹੋ। ਚਾਹੇ ਤੁਹਾਡੀ ਸਕਿਨ ਜਿਹੜੀ ਹੈ ਡੈੱਡ ਜਿਹੜੀ ਹੋਈ ਹੈ ਉਹ ਰਿਮੂਵ ਹੋ ਜਾਏਗੀ, ਟੈਨਿੰਗ ਜਿਹੜੀ ਉਹ ਖਤਮ ਹੋ ਜਾਵੇਗੀ। ਤੇ ਅਗਰ ਤੁਹਾਡੀ ਸਕਿਨ ਲੂਜ ਹੈ, ਜ਼ਿਆਦਾਤਰ ਨਾ ਇਹ ਸਕਿਨ ਜਿਨ੍ਹਾਂ ਦੀ ਲੂਜ ਹੈ ਨਾ, ਉਹਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੈ। ਅਗਰ ਤੁਸੀਂ ਡੇਲੀ ਇਸਤੇਮਾਲ ਕਰਦੇ ਹੋ, ਕਰਕੇ ਦੇਖਿਓ, ਫਿਰ ਦੇਖਿਓ, ਕਹਿਣ 'ਚ ਤੇ ਕਰਨ 'ਚ ਬਹੁਤ ਫਰਕ ਹੁੰਦਾ। ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿੱਤਾ, ਵਾਕਿਆ ਤੁਸੀਂ ਕਮੈਂਟ ਕਰੋਗੇ ਕਿ ਦੀਦੀ ਵਾਕਿਆ ਸਾਨੂੰ ਐਦਾਂ ਦਾ ਫੇਸ ਮਤਲਬ ਕਿ ਵਾਸ਼ ਕਿਸੇ ਨੇ ਨਹੀਂ ਦੱਸਿਆ ਜਿਹੜਾ YouTube ਤੇ ਤੁਸੀਂ ਦੱਸ ਦਿੱਤਾ ਹੈ, ਠੀਕ ਹੈ। ਇਸ ਫੇਸ ਵਾਸ਼ ਨੂੰ ਸਮਰ ਸਮਰ ਤੁਸੀਂ ਕਰ ਲਵੋ, ਤੁਹਾਡੀ ਸਕਿਨ ਇੱਕਦਮ ਟਾਈਟ ਹੋ ਜਾਵੇਗੀ। ਤੇ ਜਿਹੜੀ ਜੈਲ ਹੈ ਉਹ ਤੁਸੀਂ ਸਰਦੀ ਵਿੱਚ ਇਸਤੇਮਾਲ ਕਰ ਸਕਦੇ ਹੋ। ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੀ ਗਾਂਹ ਗਾਂਹ। ਪਹਿਲਾਂ ਤੁਸੀਂ ਇਸ ਤਰੀਕੇ ਦਾ ਪਾਊਡਰ ਬਣਾ ਲਓ ਅਲਸੀ ਦਾ, ਦਸ ਰੁਪਏ ਦੀ ਅਲਸੀ ਨਹੀਂ ਮੁੱਕਣੀ, ਮਿਕਸੀ 'ਚ ਪਾਊਡਰ ਬਣਾ ਕੇ ਡੱਬੇ 'ਚ ਰੱਖ ਲਓ। ਬੇਸਣ ਜਿਹੜਾ ਉਹ ਤੁਸੀਂ ਥੋੜਾ ਜਿਹਾ ਰੱਖ ਲਓ, ਥੋੜਾ ਜਿਹਾ ਪਾਇਆ ਹੱਥ ਤੇ ਮਿਕਸ ਕੀਤਾ, ਆਪਣੇ ਫੇਸ ਤੇ ਲਗਾਇਆ ਤੇ ਇਸ ਤਰੀਕੇ ਨਾਲ ਪੰਜ ਮਿੰਟ ਮਸਾਜ ਕੀਤੀ ਤੇ ਚਿਹਰਾ ਦੇਖੋ, ਦੇਖੋ ਕਿੰਨਾ ਚਮਕ ਰਿਹਾ, ਨੋਜ਼ ਕਿੰਨੀ ਚਮਕ ਰਹੀ ਹੈ। ਜਿਨ੍ਹਾਂ ਦੇ ਬਲੈਕ ਹੈਡਸ, ਵਾਈਟ ਹੈਡਸ ਹੋ ਜਾਂਦੇ ਨੇ ਨਾ ਛੋਟੇ ਛੋਟੇ, ਤੇ ਉਹ ਸਾਰੇ ਸਾਫ਼ ਹੋਣੇ ਸ਼ੁਰੂ ਹੋ ਜਾਣਗੇ, ਸਕਿਨ ਇੱਕਦਮ ਚਮਕ ਜਾਏਗੀ, ਇੱਕਦਮ ਬ੍ਰਾਈਟ ਹੋ ਜਾਵੇਗੀ, ਠੀਕ ਹੈ। ਬਹੁਤ ਵਧੀਆ ਇਹ ਵਾਲਾ ਫੇਸ ਵਾਸ਼ ਹੈ, ਇਸਤੇਮਾਲ ਜ਼ਰੂਰ ਕਰਨਾ। ਵੀਡੀਓ ਥੋੜੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੇ ਸੋਹਣੇ ਜਿਹੜੇ ਬਿਊਟੀ ਟਿਪਸ ਨੇ, ਜਿਹੜੇ ਫੇਸ ਵਾਸ਼ ਨੇ ਹੋਮਮੇਡ ਜਾਂ ਫੇਸ਼ੀਅਲ ਨੇ ਜਾਂ ਫੇਸ ਪੈਕ ਨੇ, ਤੁਹਾਡੇ ਨਾਲ ਇਸ ਤਰੀਕੇ ਨਾਲ ਹੀ ਸ਼ੇਅਰ ਕਰਦੇ ਰਵਾਂਗੇ। ਤੁਸੀਂ ਆਪਣੀ ਸਕਿਨ ਨੂੰ ਇੱਕਦਮ ਚਕਾਚਕ ਬਣਾ ਕੇ ਰੱਖੋ, ਇੱਕਦਮ ਗੋਰੀ ਚਿੱਟੀ ਤੇ ਇੱਕਦਮ ਮੁਲਾਇਮ ਬਣਾ ਕੇ ਰੱਖੋ, ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਇੱਕਦਮ ਹੀ ਖੂਬਸੂਰਤ ਤੇ ਯੰਗ ਲੱਗੇ, ਠੀਕ ਹੈ। ਹਰ ਕੋਈ ਚਾਹੁੰਦਾ ਕਿ ਅਸੀਂ ਖੂਬਸੂਰਤ ਨਜ਼ਰ ਆਈਏ ਤੇ ਹੱਕ ਵੀ ਹੈਗਾ ਸਾਨੂੰ ਖੂਬਸੂਰਤ ਆਉਣ ਦਾ, ਤੇ ਘਰੇ ਬੈਠ ਕੇ ਤੁਸੀਂ ਖੂਬਸੂਰਤ ਆਪਣੀ ਸਕਿਨ ਨੂੰ ਕਰ ਸਕਦੇ ਇਸ ਤਰੀਕੇ ਨਾਲ। ਤੇ ਲਓ ਜੀ, ਤੇ ਲਓ ਜੀ, ਫਿਰ ਮਿਲਦੇ ਹਾਂ ਇਸ ਨਵੀਂ ਵੀਡੀਓ ਨਾਲ। Bye bye.